ਇਸ ਵੇਲੇ ਦੀ ਖਬਰ ਤੁਹਾਨੂੰ ਚੰਡੀਗੜ੍ਹ-ਮੋਹਾਲੀ ਬਾਰਡਰ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਬਹੁਤ ਹੀ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿਹਦੇ ਵਿੱਚ ਤੁਸੀਂ ਦੇਖੋ ਕਿਵੇਂ ਇੱਕ ਕਾਲੇ ਰੰਗ ਦੀ Audi ਕਾਰ ਪਲਟ ਗਈ। ਦੱਸਿਆ ਜਾ ਰਿਹਾ ਕਿ ਤੇਜ਼ ਰਫ਼ਤਾਰੀ ਦੇ ਨਾਲ ਇਹ ਹਾਦਸਾ ਵਾਪਰਿਆ। ਇਸ ਦੇ ਵਿੱਚ ਜੋ ਗੱਡੀ ਸਵਾਰ ਸੀ, ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ, ਜਿਸ ਤੋਂ ਬਾਅਦ ਜਾ ਕੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਚੰਡੀਗੜ੍ਹ ਤੋਂ, ਜੋ ਬਡਿਆਲ ਜੇਲ੍ਹ ਤੋਂ ਸਿੱਧਾ ਰੋਡ ਮੋਹਾਲੀ ਵੱਲ ਜਾ ਰਿਹਾ, ਉਸ ਰੋਡ ਦੇ ਉੱਤੇ ਹਾਦਸਾ ਵਾਪਰਿਆ। ਤੁਸੀਂ ਦੇਖੋ ਕਿਵੇਂ Audi ਗੱਡੀ ਦੇ ਟਾਇਰ ਵੀ ਜਿਹੜੇ ਖੁੱਲ੍ਹ ਗਏ ਸੀ। ਇਸ ਤਰੀਕੇ ਦਾ ਇਹ ਹਾਦਸਾ ਵਾਪਰਿਆ। ਇਹ ਤਸਵੀਰਾਂ ਦਿਖਾ ਰਹੇ ਹਾਂ, ਤੁਸੀਂ ਅੱਗੇ ਸ਼ੇਅਰ ਕਰਦੇ ਰਹੋ। ਦੱਸ ਦਿੰਦੇ ਹਾਂ, ਰੋਜ਼ਾਨਾ ਇਸ ਤਰੀਕੇ ਦੇ ਵੱਡੇ ਹਾਦਸੇ ਚੰਡੀਗੜ੍ਹ ਮੋਹਾਲੀ ਦੇ ਵਿੱਚ ਵਾਪਰਦੇ ਰਹਿੰਦੇ ਨੇ। ਕਈ ਵਾਰ ਲੋਕ ਆਪਣੇ ਵਹੀਕਲਾਂ ਨੂੰ ਤੇਜ਼ ਰਫ਼ਤਾਰੀ ਨਾਲ ਚਲਾਉਂਦੇ ਨੇ, ਭਾਵੇਂ ਕਿ ਚੰਡੀਗੜ੍ਹ ਦੇ ਵਿੱਚ ਵੀ 50 ਜਾਂ 60 ਦੀ ਸਪੀਡ ਲਿਮਟ ਕੀਤੀ ਹੋਈ ਹੈ, ਪਰ ਉਸ ਦੇ ਬਾਵਜੂਦ ਵੀ ਕਈ ਵਾਰ ਗੱਡੀਆਂ ਵੱਡੀਆਂ ਹੋਣ ਕਾਰਨ ਉਹਨਾਂ ਦੀ ਸਪੀਡ ਓਵਰ ਲੈ ਕੇ ਕਈ ਕਾਰ ਸਵਾਰ ਚਲੇ ਜਾਂਦੇ ਨੇ, ਜਿਸ ਤੋਂ ਬਾਅਦ ਜਾ ਕੇ ਕਾਰ ਦੀ ਸਪੀਡ ਦੇ ਨਾਲ ਹਾਦਸੇ ਵਾਪਰਦੇ ਨੇ, ਜਿਸ ਤੋਂ ਬਾਅਦ ਤੁਸੀਂ ਦੇਖੋ ਕਿ ਜਾਨ ਵੀ ਜਾ ਸਕਦੀ ਸੀ ਇਸ ਤਰੀਕੇ ਦੇ ਹਾਦਸੇ ਦੇ ਵਿੱਚ ਕਿਸੇ ਨਾ ਕਿਸੇ ਦੀ। ਪਰ ਤੁਸੀਂ ਦੇਖੋ ਕਿ ਜਿਸ ਤਰੀਕੇ ਦੀ ਰਿਪੋਰਟ ਆਈ ਹੈ ਕਿ ਗੰਭੀਰ ਸੱਟਾਂ ਲੱਗੀਆਂ ਨੇ। ਇਸ ਮੌਕੇ ਪੁਲਿਸ ਦੀਆਂ ਟੀਮਾਂ ਹੀ ਪਹੁੰਚ ਗਈਆਂ ਸੀ। ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਇਹ ਤਸਵੀਰਾਂ ਤੁਸੀਂ ਦੇਖੋ ਕਿਵੇਂ ਸਮਾਨ ਖਿਲਰਿਆ ਪਿਆ ਹੈ Audi ਕਾਰ ਦਾ। ਤਾਂ ਬਹੁਤ ਵੱਡਾ ਹਾਦਸਾ ਵਾਪਰਿਆ। ਤੁਸੀਂ ਇਸ ਤਸਵੀਰ ਨੂੰ ਦੇਖੋ ਕਿਵੇਂ ਪਲਟੀਆਂ ਖਾਂਦੀ ਹੋਈ ਕਾਲੇ ਰੰਗ ਦੀ Audi ਕਾਰ ਜਿਹੜੀ ਤੁਸੀਂ ਦੇਖੋ ਕਿ ਸੜਕ ਦੇ ਉੱਤੇ ਪਈ ਹੈ, ਜਿਸ ਤੋਂ ਬਾਅਦ ਜਾ ਕੇ ਬੜੀ ਮੁਸ਼ਕਲ ਦੇ ਨਾਲ ਕਾਰ ਸਵਾਰਾਂ ਨੂੰ ਵਿੱਚੋਂ ਬਾਹਰ ਕੱਢਿਆ ਗਿਆ। ਮੌਕੇ ਤੇ ਹਸਪਤਾਲ ਦੇ ਵਿੱਚ ਉਹਨਾਂ ਨੂੰ ਜ਼ਖਮੀ ਹਾਲਤ ਦੇ ਵਿੱਚ ਪਹੁੰਚਾਇਆ ਗਿਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਤੁਹਾਨੂੰ ਦਿਖਾ ਰਹੇ ਹਾਂ, ਕਿਉਂਕਿ ਰੋਜ਼ਾਨਾ ਇਸ ਤਰੀਕੇ ਦੇ ਹਾਦਸਿਆਂ ਦੇ ਵਿੱਚ ਕਈ ਲੋਕਾਂ ਦੀਆਂ ਮੌਤਾਂ ਵੀ ਹੋ ਜਾਂਦੀਆਂ ਨੇ, ਕਈ ਲੋਕ ਗੰਭੀਰ ਜ਼ਖਮੀ ਵੀ ਹੋ ਜਾਂਦੇ ਨੇ। ਤਾਂ ਇਸੇ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਭਾਵੇਂ ਸਖਤ ਕਾਨੂੰਨ ਹੈ, ਪਰ ਉਸ ਦੇ ਬਾਵਜੂਦ ਵੀ ਕਈ ਲੋਕ ਕਾਨੂੰਨ ਨੂੰ ਛਿੱਕੇ ਟੰਗਦੇ ਨੇ। ਦੱਸ ਦਿੰਦੇ ਹਾਂ ਕਿ ਜਿਹੜੀਆਂ ਵੱਡੀਆਂ ਗੱਡੀਆਂ ਨੇ, ਜਿਵੇਂ Audi ਦੀ ਗੱਲ ਕਰੀਏ ਜਾਂ ਫੋਰਚੂਨਰ ਜਾਂ ਕੋਈ ਹੋਰ ਵੱਡੀਆਂ ਗੱਡੀਆਂ, ਉਹਨਾਂ ਦੀ ਸਪੀਡ ਵੀ ਬਹੁਤ ਹੁੰਦੀ ਹੈ, ਜਿਵੇਂ 300, 350 ਦੀ ਸਪੀਡ ਹੁੰਦੀ ਹੈ। ਤਾਂ ਪਾਸ ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਆਪਾਂ ਗੱਲ ਕਰੀਏ 50-60 ਦੀ ਸਪੀਡ ਪਾਸ ਹੁੰਦੀ ਹੈ, ਪਰ ਕਈ ਜਿਹੜੇ ਇਸ ਤਰੀਕੇ ਦੇ ਵੱਡੀਆਂ ਗੱਡੀਆਂ ਵਾਲੇ ਮਾਲਕ ਨੇ, ਜੋ ਚਾਲਕ ਨੇ, ਉਹ ਕਈ ਵਾਰ ਆਪਣੀ ਗੱਡੀਆਂ ਦੀ ਸਪੀਡ 100 ਤੋਂ ਉੱਪਰ ਚਲਾਉਂਦੇ ਨੇ, ਜਿਸ ਤੋਂ ਬਾਅਦ ਜਾ ਕੇ ਗੱਡੀ ਅਨਕੰਟਰੋਲ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜਾ ਕੇ ਇਸ ਤਰੀਕੇ ਦੇ ਹਾਦਸੇ ਵਾਪਰਦੇ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਵੀ ਅੱਗੇ ਸ਼ੇਅਰ ਕਰਦੇ ਰਹੋ ਤੇ ਆਪਣੇ ਦਰਸ਼ਕਾਂ ਨੂੰ ਕਹਾਂਗੇ ਤੁਸੀਂ ਆਪਣੇ ਵਹੀਕਲਾਂ ਦੀ ਸਪੀਡ ਹੌਲੀ ਚਲਾਇਆ ਕਰੋ ਤਾਂ ਕਿ ਇਸ ਤਰੀਕੇ ਦੇ ਹਾਦਸੇ ਨਾ